ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਦੋ ਨੌਜਵਾਨਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਉਕਤ ਹਾਦਸਾ ਜੇਸੀਡੀ ਪੁਲ ਉੱਪਰ ਸਪਲੈਂਡਰ ਮੋਟਰਸਾਈਕਲ ਤੇ ਜਾ ਰਹੇ ਦੋ ਨੌਜਵਾਨਾਂ ਦੀ ਅੱਗੇ ਜਾ ਰਹੀ ਪਰਾਲੀ ਨਾਲ ਭਰੀ ਟਰੈਕਟਰ ਟਰੈਲੀ ਨਾਲ ਟੱਕਰ ਹੋਣ ਕਾਰਨ ਵਾਪਰਿਆ ਹੈ। ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇਨ੍ਹਾਂ ਨੌਜਵਾਨਾਂ ਨੂੰ ਸਿਵਲ ਹਸਪਤਾਲ ਪਹੁੰਚਾਉਣ ਵਾਲੇ ਲੜਕੇ ਸ਼ਾਨ ਖਜੂਰੀਆ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਜੇਸੀਡੀ ਪੁਲ ਤੇ ਦੋ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਜਿਸ ਤੋਂ ਬਾਅਦ ਉਹਨਾਂ ਐਂਬੂਲੈਂਸ ਰਾਹੀਂ ਉਹਨਾਂ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ।
ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਇਸ਼ਾਨ ਖਜੂਰੀਆ ਜੀ, 1033 ਦਾ ਮੁਲਾਜ਼ਮ ਹੈਗਾ। ਸਾਨੂੰ ਕਾਲ ਆਈ ਸੀ ਕਿ ਸ਼ੂਗਰ ਚੌਕ ਤੇ ਐਕਸੀਡੈਂਟ ਹੋਇਆ ਵਾ। ਉੱਥੇ ਅਸੀਂ ਪਹੁੰਚੇ ਹਾਂ ਤਾਂ ਆਹ ਦੋ ਬੰਦੇ ਸਾਨੂੰ ਮਿਲੇ ਆ। ਇਹਦੇ ਵਿੱਚ ਆਈਡੀ ਕੋਈ ਨਹੀਂ ਹੈਗੀ ਇਹਦੇ ਕੋਲ ਕਿ ਨਾਂ ਕੀ ਹੈ, ਕੀ ਨਹੀਂ ਹੈਗਾ। ਬਸ ਅਸੀਂ ਤਾਂ ਉੱਥੋਂ ਚੱਕ ਕੇ ਇੱਥੇ ਲੈ ਕੇ ਆਏ ਹਾਂ।
ਤੇ ਕਿਸ ਚੀਜ਼ ਤੇ ਸੀ ਇਹ ਦੋਨੇ ਨੌਜਵਾਨ?
ਬਾਈਕ ਤੇ ਸੀਗੇ, ਸਪਲੈਂਡਰ ਬਾਈਕ ਸੀ।
ਤੇ ਹਾਲਤ ਕਿੱਦਾਂ ਉਹਨਾਂ ਦੀ ਦੋਨਿਆਂ ਦੇ ਮੌਕੇ ਤੇ?
ਮੌਕੇ ਤੇ ਸੀਰੀਅਸ ਸੀਗੀ।
ਤੇ ਕਿਹੜੇ ਹਸਪਤਾਲ ਤੁਸੀਂ ਇਹਨੂੰ ਭਰਤੀ ਕਰਵਾ ਕੇ ਚੱਲੇ?
ਇਹ ਐਸਡੀਜੀ ਫਗਵਾੜਾ ਸਿਵਲ ਹਸਪਤਾਲ।
ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਹਸਪਤਾਲ ਵਿਖੇ ਸੜਕ ਹਾਦਸੇ 'ਚ ਜ਼ਖਮੀ ਹੋਏ ਦੋ ਨੌਜਵਾਨ ਆਏ ਸਨ, ਜਿਨ੍ਹਾਂ ਦੀ ਪਹਿਚਾਣ ਲਵਲੀਨ ਕੁਮਾਰ ਅਤੇ ਸੋਨੂ ਵਾਸੀ ਫਗਵਾੜਾ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਦੋਵਾਂ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਜਲੰਧਰ ਸਿਵਲ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਹੈ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਹੈ ਜਿਹੜੇ ਦੋ ਨੌਜਵਾਨ ਆਏ ਆ?
ਸਾਡੇ ਕੋਲ ਦੋ ਮਰੀਜ਼ ਆਏ ਆ ਰੋਡ ਸਾਈਡ ਐਕਸੀਡੈਂਟ ਦੇ, ਤੇ ਇੱਕ ਦੇ ਸਿਰ 'ਚ ਸੱਟ ਲੱਗੀ, ਇੱਕ ਦੇ ਛਾਤੀ 'ਤੇ ਸੱਟ ਲੱਗੀ ਹੈ। ਦੋਨਾਂ ਦੀ ਕੰਡੀਸ਼ਨ ਸੀਰੀਅਸ ਹੁੰਦੇ ਹੋਏ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਹੈ।
ਤੇ ਇਹਨਾਂ ਦਾ ਨਾਮ ਵਗੈਰਾ ਕਲੀਅਰ ਹੋਏ ਕੋਈ?
ਇੱਕ ਦਾ ਨਾਮ ਲਵਲੀਨ ਕੁਮਾਰ ਹੈਗਾ ਤੇ ਦੂਜੇ ਦਾ ਨਾਮ ਸੋਨੂ।
ਕਿਹੜੀ ਜਗ੍ਹਾ ਰਹਿਣ ਵਾਲੇ ਆ?
ਇਹ ਫਗਵਾੜੇ ਦੇ ਲੋਕਲ ਰਹਿਣ ਵਾਲੇ ਹੈਗੇ।
ਤੇ ਪੁਲਿਸ ਸੂਚਨਾ ਦਿੱਤੀ ਹੈ ਜੀ?
ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।
ਡਾਕਟਰ ਸਾਹਿਬ, ਇਹ ਸਾਹਮਣੇ ਆਇਆ ਸੀ ਐਕਸੀਡੈਂਟ ਕਿੱਥੇ ਕੁ ਹੋਇਆ ਕੁਛ?
ਇਹ ਜੇਸੀਟੀ ਮਿਲ ਦੇ ਪੁਲ ਦੇ ਕੋਲ ਹੋਇਆ।
ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਦੋ ਨੌਜਵਾਨਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਉਕਤ ਹਾਦਸਾ ਜੇਸੀਡੀ ਪੁਲ ਉੱਪਰ ਸਪਲੈਂਡਰ ਮੋਟਰਸਾਈਕਲ ਤੇ ਜਾ ਰਹੇ ਦੋ ਨੌਜਵਾਨਾਂ ਦੀ ਅੱਗੇ ਜਾ ਰਹੀ ਪਰਾਲੀ ਨਾਲ ਭਰੀ ਟਰੈਕਟਰ ਟਰੈਲੀ ਨਾਲ ਟੱਕਰ ਹੋਣ ਕਾਰਨ ਵਾਪਰਿਆ ਹੈ। ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇਨ੍ਹਾਂ ਨੌਜਵਾਨਾਂ ਨੂੰ ਸਿਵਲ ਹਸਪਤਾਲ ਪਹੁੰਚਾਉਣ ਵਾਲੇ ਲੜਕੇ ਸ਼ਾਨ ਖਜੂਰੀਆ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਜੇਸੀਡੀ ਪੁਲ ਤੇ ਦੋ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਜਿਸ ਤੋਂ ਬਾਅਦ ਉਹਨਾਂ ਐਂਬੂਲੈਂਸ ਰਾਹੀਂ ਉਹਨਾਂ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ।